ਸਤਿ ਸ਼੍ਰੀ ਅਕਾਲ ਦੋਸਤੋ, Punjab Newsline24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਥਾਣਾ ਸ਼ੰਭੂ ਪੁਲਿਸ ਨੇ 50,000 ਦੇ ਕਰੀਬ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਨੂੰ ਕੀਤਾ ਗ੍ਰਿਫਤਾਰ। ਪੁਲਿਸ ਵੱਲੋਂ ਮਹਿਮੂਦਪੁਰ ਬੈਰੀਅਰ ਤੇ ਨਾਕੇ ਦੌਰਾਨ ਇੱਕ ਸ਼ਖਸ ਜਿਸ ਨੇ ਆਪਣੇ ਸਿਰ ਤੇ ਪਲਾਸਟਿਕ ਦਾ ਥੈਲਾ ਰੱਖਿਆ ਹੋਇਆ ਸੀ, ਪੁਲਿਸ ਨੂੰ ਦੇਖ ਕੇ ਉਹ ਵਾਪਿਸ ਮੁੜਨ ਲੱਗਾ ਤਾਂ ਪੁਲਿਸ ਨੇ ਉਸ ਨੂੰ ਰੋਕ ਕੇ ਤਲਾਸ਼ੀ ਲਿੱਤੀ ਤਾਂ ਥੈਲੇ ਚੋਂ 50,000 ਦੇ ਕਰੀਬ ਨਸ਼ੀਲੀਆਂ ਗੋਲੀਆਂ ਨਿਕਲੀਆਂ। ਪੁਲਿਸ ਨੇ ਕਿਹਾ ਕਿ ਇਹ ਯੂਪੀ ਦਾ ਰਹਿਣ ਵਾਲਾ ਹੈ ਤੇ ਉੱਥੋਂ ਗੋਲੀਆਂ ਲਿਆ ਕੇ ਸਪਲਾਈ ਕਰਦਾ ਸੀ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਟਿਆਲੇ ਤੋਂ ਲਵ ਮਲਹੋਤਰਾ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਨੇ ਜੰਗੀ ਪੱਧਰ ਤੇ ਇੱਕ ਮੁਹਿੰਮ ਜਿਹੜੀ ਰਾਜ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ 'ਚ ਲਗਾਤਾਰ ਸਾਡੀ ਜੰਗੀ ਪੱਧਰ ਤੇ ਕਾਰਵਾਈ ਜਾਰੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਸ ਸਿੰਘ ਬੈਂਸ, ਡੀਐਸਪੀ ਘਨੌਰ ਹਰਮਨ ਚੀਮਾ ਤੇ ਐਸਐਚਓ ਘਨੌਰ ਹਰਪ੍ਰੀਤ ਸਿੰਘ ਦੀ ਟੀਮ ਨੇ ਅੰਬਾਲੇ ਸਾਈਡ ਤੋਂ ਆਉਂਦੇ ਹੋਏ Live ਨਾਕਾਬੰਦੀ ਦੌਰਾਨ ਇੱਕ ਸ਼ਖਸ ਨੂੰ ਕਾਬੂ ਕੀਤਾ ਤੇ ਸੁਦਰਸ਼ਨ ਨਾਮ ਦੇ ਇਸ ਸ਼ਖਸ ਤੋਂ 50,000 ਤੋਂ ਜ਼ਿਆਦਾ ਲੋਮੋਟਿਲ ਦੀ ਜਿਹੜੀ ਨਸ਼ੀਲੀ ਗੋਲੀਆਂ ਨੇ ਉਹ ਬਰਾਮਦ ਹੋਈਆਂ। ਇਹ 50,000 ਲੋਮੋਟਿਲ ਦੀ ਗੋਲੀਆਂ ਜਿਹੜੀਆਂ ਨੇ ਇਹ ਹੈਵੀ ਕਮਰਸ਼ੀਅਲ ਰਿਕਵਰੀ 'ਚ ਆਉਂਦੀਆਂ ਨੇ। ਜਿਵੇਂ ਇੱਕ ਤੇ ਸਮਾਲ ਰਿਕਵਰੀ ਹੁੰਦੀ ਹੈ, ਇੱਕ ਹੈਵੀ ਰਿਕਵਰੀ, ਇੱਕ ਕਮਰਸ਼ੀਅਲ, ਕਮਰਸ਼ੀਅਲ ਤੋਂ ਬਾਅਦ ਹੁੰਦੀ ਹੈ ਹੈਵੀ ਕਮਰਸ਼ੀਅਲ, ਤੇ ਹੈਵੀ ਕਮਰਸ਼ੀਅਲ ਰਿਕਵਰੀ 'ਚ 50,000 ਤੋਂ ਜ਼ਿਆਦਾ ਟੈਬਲੇਟਸ ਇਹ ਬਰਾਮਦ ਹੋਈਆਂ ਨੇ। ਇਹ ਜਿਹੜਾ ਦੋਸ਼ੀ ਹੈਗਾ ਇਹ ਹਰਦੋਈ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ ਤੇ ਇਸ ਮੁਕੱਦਮੇ 'ਚ ਅਸੀਂ ਫਾਰਵਰਡ ਅਤੇ ਬੈਕਵਰਡ ਲਿੰਕੇਜਸ ਨੂੰ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਂਡ ਟੂ ਐਂਡ, ਕਿੱਥੋਂ ਲੈ ਕੇ ਆਇਆ ਸੀ, ਕਿਹੜੇ ਮੈਨੂਫੈਕਚਰਿੰਗ ਯੂਨਿਟ 'ਚ ਇਹ ਨਸ਼ੀਲੀ ਗੋਲੀਆਂ ਬਣੀਆਂ ਸੀਗੀਆਂ ਤੇ ਅੱਗੇ ਕਿਹੜੇ ਸ਼ਖਸ ਨੂੰ ਇਹਨੇ ਡਿਲੀਵਰ ਕੀਤੀਆਂ ਸੀ, ਇਹ ਦੋਨੇ ਪਹਿਲੂਆਂ ਤੇ ਕੰਮ ਕੀਤਾ ਜਾਊਗਾ। ਇਹ ਹੈਵੀ ਕਮਰਸ਼ੀਅਲ ਰਿਕਵਰੀ 'ਚ ਅਸੀਂ ਜਿਹੜਾ ਮੈਨੂਫੈਕਚਰਿੰਗ ਯੂਨਿਟ ਹੈਗਾ ਜਿਹਨੇ ਇਹ ਇਲੀਗਲੀ ਮੈਨੂਫੈਕਚਰ ਕਰਕੇ ਅੱਗੇ ਇਸ ਦੋਸ਼ੀ ਨੂੰ ਦਿੱਤੀਆਂ ਸੀ, ਉਹਨਾਂ ਬੰਦਿਆਂ ਨੂੰ ਵੀ ਅਸੀਂ ਤਫਤੀਸ਼ ਦੌਰਾਨ ਵਾਚਾਂਗੇ। ਤੇ ਲਗਾਤਾਰ ਨਸ਼ਿਆਂ ਵਿਰੁੱਧ ਪਟਿਆਲਾ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ। ਬੀਤੇ ਦਿਨੀਂ ਵੀ ਕਈ ਹੋਰ ਵੀ ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਦੇ ਹੋਏ, ਡਿਮੋਲੀਸ਼ਨ ਵੀ, ਜਿਵੇਂ ਕਿ ਤੁਹਾਨੂੰ ਪਤਾ ਆ ਕਿ ਨਜਾਇਜ਼ ਤਸਕਰੀ, ਨਸ਼ਾ ਤਸਕਰੀ ਕਰਕੇ ਜਿਹੜੀ ਸੰਪਤੀ ਕੋਈ ਬਣਾਈ ਗਈ, ਉਹ ਰੋਟੀ ਛੰਨਾ ਏਰੀਆ 'ਚ ਪੁਲਿਸ ਸੁਰੱਖਿਆ ਨਾਲ ਡਿਮੋਲਿਸ਼ ਕੀਤੀ ਗਈ ਸੀ। ਤੇ ਅੱਗੇ ਵੀ ਜਿਹੜੀ ਪ੍ਰਾਪਰਟੀ ਫੋਰਫੀਚਰ ਹੈਗੀ ਹੈ, ਡਿਮੋਲੀਸ਼ਨ ਆਫ ਇਲੀਗਲ ਪ੍ਰਾਪਰਟੀਆਂ ਤੇ ਰਿਕਵਰੀਜ਼, ਸਾਰਿਆਂ ਤੇ ਅਸੀਂ ਫੋਕਸ ਕਰਾਂਗੇ। ਇਸ ਦੇ ਨਾਲ ਨਾਲ ਹੀ ਜਿਹੜੇ ਐਡਿਕਟਸ ਹੈਗੇ ਹੈ, ਜਿਹੜੇ ਕਿ ਨਸ਼ਾ ਖਾਂਦੇ ਆ ਜਾਂ ਨਸ਼ੇ ਦੇ ਕੋਹੜ 'ਚ ਪਏ ਹੋਏ ਆ, ਸਟੇਟ ਗਵਰਨਮੈਂਟ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ, ਸਮਗਲਰਸ ਨੇ, ਜਿਹੜੇ ਕਿ ਨਸ਼ਾ ਤਸਕਰੀ ਦਾ ਛੋਟੇ ਜਾਂ ਵੱਡੇ ਪੱਧਰ ਤੇ ਕੰਮ ਕਰਦੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪਰ ਜਿਹੜੇ ਐਡਿਕਟਸ ਨੇ, ਜਿਹੜੇ ਕਿ ਨਸ਼ੇ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਪ੍ਰਤੀ ਸਿੰਪੈਥੈਟਿਕ ਰਵੱਈਆ ਰੱਖਦੇ ਹੋਏ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ, ਓਟ ਸੈਂਟਰਾਂ 'ਚ ਦਾਖਲ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਿਆਂ ਦੇ ਇਸ ਕੋਹੜ ਤੋਂ ਨਿਕਲ ਕੇ ਦੁਬਾਰੇ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ।
ਸਰ, ਜਿਹੜਾ ਫੜਿਆ ਗਿਆ ਉਹਨਾਂ ਕਿਸੇ ਗੈਂਗ ਨਾਲ ਰਿਲੇਟਡ ਹੈ?
ਨਹੀਂ, ਇਹ ਨਸ਼ਾ ਤਸਕਰੀ 'ਚ ਹੀ ਹੈਗਾ ਜੀ, ਕੋਈ ਗੈਂਗ ਨਾਲ ਕੋਈ ਰਿਲੇਟਡ ਨਹੀਂ ਹੈ।
ਸਰ, ਕੋਈ ਵਾਹੀਕਲ ਵਗੈਰਾ ਜਾਂ ਕਿਸ ਤੇ ਫੜਿਆ ਗਿਆ, ਕਿਸ ਤੇ ਸੀ?
ਹਾਂਜੀ, ਇਹਦੇ ਕੋਲੇ ਮੋਟਰਸਾਈਕਲ ਇਹਨੇ ਆਪਣਾ ਪਿੱਛੇ ਛੱਡਤਾ ਸੀ ਤੇ ਉੱਥੋਂ ਪੈਦਲ ਹੀ ਆ ਰਿਹਾ ਸੀ ਅੱਗੇ ਡਿਲੀਵਰੀ ਦੇਣ ਲਈ ਤੇ ਇਹਨੂੰ ਕਾਬੂ ਕੀਤਾ।
ਸਰ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਮੈਡੀਕਲ ਸਟੋਰ ਨੇ ਛੋਟੇ ਛੋਟੇ, ਉਹਨਾਂ ਦੇ ਉੱਪਰ ਇਹ ਜਿਹੜੀਆਂ ਗੋਲੀਆਂ ਨੇ ਵਿਕਦੀਆਂ ਨੇ, ਫਿਰ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇ?
ਦੇਖੋ, ਪਟਿਆਲਾ ਪੁਲਿਸ ਬਿਲਕੁਲ ਲਗਾਤਾਰ ਹੀ ਜਿਹੜੀ ਕੈਮਿਸਟ ਦੀ ਸ਼ਾਪਾਂ ਨੇ, ਡਰੱਗ ਇੰਸਪੈਕਟਰਸ ਨਾਲ ਉਹਨਾਂ ਦੀ ਅਸੀਂ ਚੈਕਿੰਗ ਲਗਾਤਾਰ ਕਰਦੇ ਹਾਂ, ਰੋਟੇਸ਼ਨ ਵਾਈਜ਼ ਕਰਦੇ ਹਾਂ। ਕਈ ਵਾਰੀ ਜਿਹੜਾ ਕੈਮਿਸਟ ਭਾਈਚਾਰਾ ਹੈ, ਉਹਨਾਂ ਨੂੰ ਇਸ ਗੱਲ ਤੋਂ ਥੋੜ੍ਹਾ ਰੋਸ ਵੀ ਹੁੰਦਾ ਆ ਕਿ ਪੁਲਿਸ ਜਿਹੜੀ ਹੈ ਉਹ ਇੰਨੀ ਸਖਤਾਈ ਨਾਲ ਸਾਡੀ ਦੁਕਾਨ ਦੀ ਇਕੱਲੀ ਇਕੱਲੀ ਟੈਬਲੇਟ ਦੀ ਚੈਕਿੰਗ ਕਿਉਂ ਕਰ ਰਹੀ ਹੈ। ਪਰ ਮੇਰੀ ਤੁਹਾਡੇ ਸਾਰਿਆਂ ਦੇ ਰਾਹੀਂ ਜਿਹੜਾ ਕੈਮਿਸਟ ਭਾਈਚਾਰਾ ਆ ਪੰਜਾਬ 'ਚ, ਉਹਨਾਂ ਨੂੰ ਬੇਨਤੀ ਆ ਕਿ ਇਹਦੇ 'ਚ ਕੋਆਪਰੇਟ ਕਰਨ, ਕਿਉਂਕਿ ਹਰੇਕ ਭਾਈਚਾਰੇ 'ਚ ਬਲੈਕ ਸ਼ੀਪਸ ਹੁੰਦੀਆਂ ਨੇ ਤੇ ਜਿਹੜਾ ਵੀ ਕੋਈ ਕੈਮਿਸਟ ਵੀ ਕੈਮਿਸਟ ਦੀ ਦੁਕਾਨ ਦੀ ਆੜ 'ਚ ਕੋਈ ਨਸ਼ੇ ਵਾਲੇ ਕੈਪਸੂਲ ਜਾਂ ਗੋਲੀਆਂ, ਭਾਵੇਂ ਉਹ ਪ੍ਰੈਗਾਬੋਲਿਨ ਹੋਵੇ, ਲੋਮੋਟਿਲ ਹੋਵੇ, ਟ੍ਰੈਮਾਡੋਲ ਹੋਵੇ, ਉਹਦੀ ਸੇਲ ਕਰੂਗਾ ਤੇ ਅਸੀਂ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ।
ਸਰ, ਜਿਵੇਂ ਤੁਸੀਂ 50,000 ਗੋਲੀ
ਮਾਰਕੀਟ 'ਚ ਕਾਫੀ ਲੱਖਾਂ 'ਚ ਕੀਮਤ ਹੋਊਗੀ ਜੀ ਤੇ ਇਹ ਅਸੀਂ ਇਹ ਵੀ ਦੇਖਾਂਗੇ ਕਿ ਕਿਹੜੇ ਮੈਨੂਫੈਕਚਰਿੰਗ ਯੂਨਿਟ 'ਚ ਮੈਨੂਫੈਕਚਰ ਹੋਈ ਸੀ। Thank you so much.